ਦੋਸਤੋ, ਇੱਕ ਆਹ ਵੀਡੀਓ ਜ਼ਰੂਰ ਦੇਖਿਓ, ਧਿਆਨ ਨਾਲ ਦੇਖਣੀ ਹੈ। ਆਪਣੇ ਵਾਲੇ ਜਵਾਕ ਤਾਂ ਸਾਰਾ ਦਿਨ ਮੋਬਾਈਲਾਂ ਜੋਗੇ ਰਹਿ ਗਏ ਤੇ ਸੱਥਾਂ 'ਚ ਬੈਠਣ ਜੋਗੇ ਰਹਿ ਗਏ। ਆਹ ਇੱਕ ਚਾਈਨਾ ਦਾ ਅਠਾਰਾਂ ਉੱਨੀ ਸਾਲ ਦਾ ਮੁੰਡਾ ਹੈ, ਇਹਨੇ ਮੋਟਰਸਾਈਕਲ ਦੀ ਮੋਟਰ ਲਾ ਕੇ ਉਡਣ ਤਸ਼ਕਰੀ ਨਾਲ ਦੀ ਇੱਕ ਕਿਸ਼ਤੀ ਤਿਆਰ ਕਰਤੀ, ਜਿਹਦੀ ਹਾਈਐਸਟ ਸਪੀਡ ਇੱਕ ਸੌ ਅੱਸੀ ਕਿਲੋਮੀਟਰ ਹੈ। ਇਹਨੂੰ ਚਲਾਉਣ ਵਾਸਤੇ ਵੀ ਲੱਤਾਂ 'ਚ ਭਾਰ ਚਾਹੀਦਾ, ਕਿਉਂਕਿ ਇਹਦੀ ਜਿਹੜੀ ਸਪੀਡ ਹੈ ਪਾਣੀ ਤੇ ਇੱਕ ਸੌ ਅੱਸੀ ਕਿਲੋਮੀਟਰ ਹੈ ਤੇ ਭੱਜਦੀ ਬਾ ਕਮਾਲ ਹੈ। ਦੇਖੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਵਿਦਵਾਨ ਸਾਨੂੰ ਕਮੈਂਟ ਕਰਦੇ ਆ, ਉਹ ਉਸੇ ਤਰੀਕੇ ਨਾਲ ਹੀ ਕਮੈਂਟ ਕਰਨ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਦੇਖੀ ਚੱਲੋ ਵੀਡੀਓ ਨੂੰ। ਲਓ ਜੀ, ਉੱਡਣ ਤਸ਼ਕਰੀ ਵਾਂਗੂ ਇਹ ਤਾਹਾਂ ਉੱਡ ਰਹੀ ਹੈ, ਦੇਖੋ ਪਾਣੀ ਦੇ, ਦੇਖੀ ਚੱਲੋ। ਇਹ ਦੇਖੋ ਕਿਵੇਂ ਪਾਣੀ ਦੇ ਉੱਪਰ ਉੱਡ ਰਹੀ ਹੈ। ਪਾਣੀ ਤੇ ਉੱਡਣ ਦੀ ਇਹਦੀ ਸਮਰੱਥਾ ਵੇਖੋ ਕਿੱਡੀ ਹੈ। ਦੇਖੋ, ਇਹ ਦੇਖੋ ਕਿਵੇਂ ਜਹਾਜ਼ ਵਾਂਗੂ ਜਾਂਦੀ ਹੈ ਤਾਂ ਛੂਕਾਂ ਮਾਰਦੀ। ਆਪਣੇ ਵਾਲੇ ਨਹੀਂ ਬਣਾ ਸਕਦੇ ਇਹ ਜਿਹੀਆਂ ਚੀਜ਼ਾਂ ਜਵਾਕ, ਇਹ ਖੇਡਣ ਨੂੰ ਬਣਾਈ ਹੋਈ ਹੈ ਜਵਾਕ ਨੇ। ਦੇਖੋ ਕਿਵੇਂ ਛਾਲਾਂ ਮਾਰਦੀ, ਉੱਡਣ ਤਸ਼ਕਰੀ ਵਾਂਗੂ ਜਾਂਦੀ ਹੈ ਕਿਸ਼ਤੀ। ਬਾ ਕਮਾਲ ਦੀ ਚੀਜ਼ ਤਿਆਰ ਕੀਤੀ ਹੈ। ਫਿਰ ਕਹਿੰਦੇ ਚਾਈਨਾ ਵਾਲੇ ਹਰ ਇੱਕ ਚੀਜ਼ ਦਾ ਕਲੋਨ ਤਿਆਰ ਕਰ ਦਿੰਦੇ, ਪਰ ਨਹੀਂ, ਉਹਨਾਂ ਵਰਗਾ ਦਿਮਾਗ ਨਹੀਂ ਹੈ। ਆ ਲਓ ਜੀ, ਉਹਨਾਂ ਨੇ ਤਾਂ ਬਹੁਤ ਕੁਝ ਤਿਆਰ ਕਰ ਲਿਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਵੇਖੋ ਜਾਂਦੀ ਹੈ ਨਾ ਕਿਸ਼ਤੀ, ਹੈ ਕਿਸ਼ਤੀ ਗੋਲ, ਦੇਖੋ ਕਿੱਡੀ ਸੋਹਣੀ ਤਿਆਰ ਕੀਤੀ ਹੈ ਮੁੰਡੇ ਨੇ, ਫੁੱਟਬਾਲ ਵਰਗੀ। ਆ ਲਓ ਜੀ, ਆਪਦੇ ਖਾਣ ਲਈ ਪੀਜ਼ਾ ਵੀ ਇਹਨੇ ਇੱਥੇ ਡਿਲੀਵਰ ਕਰਾ ਲਿਆ। ਆ ਲਓ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ।